ਜਿੱਥੋਂ ਦੀ ਮਸਾ ਲੰਘਦੀ ਐ ਸਕੂਟਰੀਆਂ ਤੇ ਮੋਟਰਸਾਈਕਲ ਉੱਥੇ ਵਾਰ ਦਿੱਤੀ ਗੱਡੀ ਲੋਕਾਂ ਨੂੰ ਪੈ ਗਈ ਹੱਥਾਂ ਪੈਰਾਂ ਦੀ ਪਟਾਲਾ ਸ਼ਹਿਰ ਦੇ ਅੰਦਰੂਨੀ ਭੀੜ ਵਾਲੇ ਇਲਾਕੇ ਸਿਨੇਮਾ ਰੋਡ ਤੇ ਉਸ ਵੇਲੇ ਤਰਥਲੀ ਮੱਚ ਗਈ ਜਦ ਇੱਕ ਤੰਗ ਗਲੀ 'ਚ ਇੱਕ ਗੱਡੀ ਚਾਲਕ ਨੇ ਗੱਡੀ ਵਾਰ ਦਿੱਤੀ ਅਤੇ ਗੱਡੀ ਨੂੰ ਵਾਪਸ ਲੈ ਕੇ ਜਾਣ ਦੀ ਜਗ੍ਹਾ ਗੱਡੀ ਚਲਾਉਣ ਵਾਲੇ ਵੱਲੋਂ ਬਿਨਾਂ ਕਿਸੇ ਰਹਾਗੀਰ ਜਾਂ ਉੱਥੇ ਖੜੇ ਲੋਕਾਂ ਦੀ ਪ੍ਰਵਾਹ ਕੀਤੇ ਬਿਨਾਂ ਬੜੀ ਗਲਤ ਤੰਗ ਨਾਲ ਗੱਡੀ ਤੇਜ਼ ਰਫ਼ਤਾਰ ਤੇ ਚਲਾ ਕੇ ਕੱਢ ਕੇ ਲੈ ਗਿਆ। ਉੱਥੇ ਹੀ ਗੱਡੀ ਚਾਲਕ ਵੱਲੋਂ ਇਸ ਦੌਰਾਨ ਦੋ ਲੋਕਾਂ ਨੂੰ ਜ਼ਖਮੀ ਵੀ ਕਰ ਦਿੱਤਾ ਜਦਕਿ ਇੱਕ ਦੁਕਾਨਦਾਰ ਦਾ ਵੱਡਾ ਨੁਕਸਾਨ ਵੀ ਹੋ ਗਿਆ। ਉੱਥੇ ਸਥਾਨਿਕ ਲੋਕਾਂ ਤੇ ਚਸ਼ਮੀਦਿਤਾ ਨੇ ਦੱਸਿਆ ਕਿ ਜੋ ਗੱਡੀ ਚਲਾ ਰਿਹਾ ਸੀ ਉਹ ਖੁਦ ਰੋਲਾ ਪਾ ਕੇ ਕਹਿ ਰਿਹਾ ਸੀ ਕਿ ਰਸਤਾ ਖਾਲੀ ਕਰ ਦੋ ਮੇਰੇ ਪਿੱਛੇ ਪੁਲਿਸ ਲੱਗੀ ਹੈ ਉਧਰ ਇਹ ਵੀ ਦੇਖਣ ਨੂੰ ਮਿਲਿਆ ਕਿ ਉਸ ਗੱਡੀ ਦੇ ਪਿੱਛੇ ਵੀ ਕਈ ਲੋਕ ਸਨ ਜੋ ਸਿਵਲ ਵਰਡ ਦੇ ਵਿੱਚ ਪੁਲਿਸ ਵਾਲੇ ਦਸਤੇ ਜਾ ਰਹੇ ਹਨ ਉੱਥੇ ਹੀ ਇਹ ਪੂਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ ਮੈਂ ਭਾਜੀ ਅੰਦਰ ਬੈਠਾ ਸੀ ਤੇ ਨਾਲ ਮੇਰੇ ਨਾ ਕਸਟਮਰ ਬੈਠੇ ਸੀ ਬਾਹਰੋਂ ਨਾ ਬੜੀ ਜ਼ੋਰ ਦੀ ਆਵਾਜ਼ ਆਈ ਹੈ ਕੋਈ ਚੀਜ਼ ਨੂੰ ਵੱਜਦੀ ਗੱਡੀ ਵੱਜੀ ਤੇ ਆਪਾਂ ਕਿਹਾ ਹਾਂ ਵੀ ਉਹ ਕਹਿੰਦਾ ਮੋਟਰਸਾਈਕਲ ਪਰੇ ਕਰੋ ਫਟਾਫਟ ਆਪਾਂ ਮੋਟਰਸਾਈਕਲ ਪਰੇ ਕਰਨ ਲੱਗੇ ਕਿ ਸ਼ਾਇਦ ਕਿਸੇ ਨੂੰ ਜਲਦੀ ਹੋਏਗੀ ਉਹ ਬਾਅਦ ਚ ਕਹਿੰਦਾ ਮੇਰੇ ਮਗਰ ਪੁਲਿਸ ਲੱਗੀ ਆ ਮੈਨੂੰ ਪੁਲਿਸ ਨੇ ਮਾਰ ਦੇਣਾ ਆ ਤੇ ਆਪਾਂ ਜਦੋਂ ਪੁਲਿਸ ਦਾ ਨਾਮ ਆਇਆ ਤੇ ਆਪਾਂ ਥੋੜੇ ਜੇ ਬੰਦਾ ਜਹਿਮ ਜਾਂਦਾ ਨਾ ਕਿ ਕੀ ਕਰਕੇ ਆ ਜਿਹੜਾ ਪੁਲਿਸ ਮਗਰ ਲੱਗੀ ਆ ਇਨੇ ਚਰ ਨੂੰ ਭਾਜੀ ਪੁਲਸ ਆ ਗਈ ਆ ਆਪਾਂ ਇਹਨੂੰ ਕਿਹਾ ਰੁਕ ਇਹਨੇ ਐਕਸਲੇਟਰ ਦਿੱਤਾ ਸਿੱਧੀ ਗੱਡੀ ਸਾਡੇ ਉੱਤੇ ਚੜਾਣ ਲੱਗਾ ਆਪਾਂ ਛਾਲਾ ਮਾਰ ਕੇ ਵੜ ਗਏ ਅੰਦਰ ਤੁਹਾਨੂੰ ਸੀਸੀਟੀਵੀ ਕੈਮਰੇ ਦੀ ਫੋਟੋ ਵੇਖ ਲਓ ਲੋਕੀ ਸਾਰੇ ਨੇ ਛਾਲਾ ਮਾਰੀਆਂ ਮੋਟਰਸਾਈਕਲ ਇਹਨੇ ਭੰਨ ਤੇ ਆ ਉਸ ਤੋਂ ਬਾਅਦ ਇੱਕ ਬੰਦਾ ਹੈ ਉਹਦੀ ਲੱਤ ਨੂੰ ਛੱਟ ਲੱਗੀ ਇੱਕ ਤਾਂ ਚੂਲਾ ਤੋੜ ਗਿਆ ਆ ਤੇ ਬਾਹਰ ਇਹ ਆਟੋ ਵਾਲਾ ਜਿਹੜਾ ਆ ਉਹਨੂੰ ਥੱਲੇ ਦੇ ਗਿਆ ਆ ਤੇ ਉਸ ਤੋਂ ਬਾਅਦ ਫਿਰ ਮਗਰ ਪੁਲਿਸ ਵੀ ਇਹਦੇ દોੜੀ ਆ ਉਹਨਾਂ ਨੇ ਇੱਥੋਂ ਏਟ ਵੀ ਚੁੱਕੀ ਆ ਪੁਲਿਸ ਵਾਲੇ ਨੇ ਇੱਕ ਨੇ ਸਿਵਲ ਵਿੱਚ ਹੀ ਉਹਨੇ ਏਟ ਵੀ ਚੁੱਕ ਕੇ ਮਾਰਨ ਦੀ ਕੋਸ਼ਿਸ਼ ਕੀਤੀ ਲੇਕਿਨ ਬ ਹੇ ਲਗੇ ਇੱਕ ਵਾਰੀ ਵੇਖ ਕੇ ਆਪਾਂ ਦੁਕਾਨ ਦਾ ਬਹੁਤ ਨੁਕਸਾਨ ਇੱਕ ਹੋ ਗਿਆ ਅੰਦਰ ਲੈਪਟਾਪ ਤੇ ਕੰਪਿਊਟਰ ਪਿਆ ਸੀ ਉਹ ਵੀ ਥੱਲੇ ਡਿੱਗ ਗਿਆ ਉਹਦੀ ਸਕਰੀਨ ਜਿਹੜੀ ਟੁੱਟ ਗਈ ਆ ਉਹ ਵੀ ਮੈਂ ਤੁਹਾਨੂੰ ਵਿਖਾ ਸਕਦਾ ਆ ਤੇ ਬਾਕੀ ਇੱਥੇ ਇੱਕ ਮੇਰਾ ਮੁਲਾਜ਼ਮ ਸੀ ਉਹ ਬੈਠਾ ਹੈ ਹੀ ਉਹ ਹੀ ਬਾਲ ਬਾਲ ਬਚਿਆ ਆ ਮੈਂ ਥੋੜਾ ਸਾਈਡ ਤੇ ਖਲੋਤਾ ਸੀ ਬਾਕੀ ਉਹਨੂੰ ਸੱਟ ਲੱਗੀ ਜਿਹੜਾ ਕਸਟਮਰ ਸੀ ਕਾਫੀ ਛੱਟ ਲੱਗੀ ਉਹਦੇ ਪਿੱਛੋਂ ਆ ਸ਼ੀਸ਼ਾ ਵੀ ਵੱਜ ਗਿਆ ਲੱਕ ਦੇ ਵਿੱਚ ਤੇ ਉਹਦੇ ਚੂਲੇ ਤੇ ਵੀ ਛੱਟ ਲੱਗ ਗਈ ਆ ਇੱਕ ਇਹ ਜਿਹੜਾ ਇੱਥੇ ਪਾਦੀ ਗੱਡੀ ਕਦੀ ਨਿਕਲ ਹੀ ਨਹੀਂ ਆਪਾਂ ਤੇ ਆਪ ਹੈਰਾਨ ਹੋ ਗਏ ਕਿ ਵੀ ਇਹ ਗੱਡੀ ਲੈ ਕਿਸ ਤਰ੍ਹਾਂ ਆਇਆ ਕਿਉਂਕਿ ਇਹ ਗੱਡੀ ਵਾਸਤੇ ਰਸਤਾ ਹੀ ਨਹੀਂ ਹੈਗਾ ਗੱਡੀ ਤੇ ਵੈਸੇ ਵੀ ਇੱਥੋਂ ਨਿਕਲ ਨਹੀਂ ਸਕਦੀ ਕੋਈ ਵੀ ਪਰ ਇਹ ਪਤਾ ਨਹੀਂ ਕਿਸ ਤਰ੍ਹਾਂ ਗੱਡੀ ਘੱਟ ਲਿਆ ਆ ਉਹ ਬਸ ਉਹ ਹੀ ਪੁਲਿਸ ਦਾ ਡਰ ਹੀ ਇਹਨੂੰ ਕੋਈ ਕਾਂਡ ਕਰਕੇ ਆਇਆ ਸੀ ਟਕੜਾ ਹੁਣ ਪਤਾ ਨਹੀਂ ਕੀ ਕਾਂਡ ਕਰਕੇ ਆ ਲੇਕਿਨ ਇਹ ਕੋਈ ਕੋ ਛੋਟੀ ਮੋਟੀ ਵਾਰਦਾਤ ਨਹੀਂ ਕਰਕੇ ਆ ਵਾਰਦਾਤ ਕੋਈ ਵੱਡੀ ਸੀ ਜਿਹੜਾ ਇਹਨੂੰ ਇੰਨਾ ਡਰ ਹੀ ਕਿ ਇਹਨੂੰ ਇਹ ਨਹੀਂ ਪਤਾ ਲੱਗਾ ਅੜਿਸ਼ ਕੁਮਾਰਾ ਭਾਈ ਜੀ ਆਟੋ ਤੇ ਲਾਣਾ ਭਾਈ ਮੈਂ ਭਾਈ ਮੈਂ ਤਾਂ ਗੱਡੀ ਲੈ ਆਟੋ ਲੈ ਕੇ ਜਾਣੇ ਜਗ ਤਾਂ ਮੈਂ ਘਾਟੋ ਕਰਤਾ ਮੈਂ ਜਤਲਾਣੇ ਜਾਂਦਾ ਜਗ ਤਾਂ ਮੈਂ ਗੱਡੀ ਨਾ ਪਛਾਣ ਕਰਤਾ ਮੈਨੂੰ ਡਾੜ ਦਨੇ ਉਹ ਬੰਦੇ ਨੇ ਚਿੱਟੜਾਂ ਦੀ ਕਿਹੜੀ ਟਾਇਰ ਫਟੇ ਗੱਡੀ ਤੇ ਕੀ ਲੱਗਦਾ ਤਾ ਨੋਕੀ ਕਰਨ ਨੂੰ ਹੁੰਦਾ ਗੱਡੀ ਤੇ ਕਾਨ ਮਿਲਦਾ ਭਾਈ ਕਾਨ ਕਰਕੇ ਆ ਕੋਈ ਲੈਦਾ ਬੰਦਾ ਉਹ ਮੇਰਾ ਨਾਮ ਲਪੀਤ ਆ ਜੀ ਇਧਰੋਂ ਇੱਕ ਗੱਡੀ ਆਈ ਹੈ ਚਿੱਟੇ ਕਲਰ ਦੀ ਤੇ ਉਹਨੇ ਕਿਹਾ ਮੋਟਰਸਾਈਕਲ ਸਾਈਡ ਤੇ ਕਰੋ ਤੇ ਮੈਂ ਮੋਟਰਸਾਈਕਲ ਸਾਈਡ ਤੇ ਕਰਨ ਲੱਗਾ ਤੇ ਉਹਨੇ ਜਿਆਦਾ ਤੇਜ਼ ਲਿਆ ਕੇ ਗੱਡੀ ਤੇ ਮੇਰੀ ਲੱਤ ਤੇ ਚਰਾਤੀ ਸੀ ਤੇ ਉਦੋਂ ਇਹਨਾਂ ਦਾ ਵੀ ਕਾਫੀ ਜਿਆਦਾ ਨੁਕਸਾਨ ਹੋ ਗਿਆ ਸੀ ਤੇ ਫਲੈਕਸ ਬੋਰਡ ਆਪਣੇ ਪਰਮਾਣ ਆਏ ਹੋਏ ਸੀ ਉਹ ਕਹਿੰਦਾ ਮੇਰੇ ਮਗਰ ਪੁਲਿਸ ਲੱਗੀ ਹੈ ਬਸ ਇਹੀ ਕਹਿ ਰਿਹਾ ਸੀ ਹਾਂਜੀ ਹੈਗੀ ਜਿੱਥੋਂ ਦੀ ਮਸਾ ਲੰਘਦੀ ਹੈ ਸਕੂਟਰੀ ਜਾਂ ਤੇ ਮੋਟਰਸਾਈਕਲ ਉੱਥੇ ਬਾਰ ਦਿੱਤੀ ਗੱਡੀ ਲੋਕਾਂ ਨੂੰ ਪੈ ਗਈ ਹੱਥਾਂ ਪੈਰਾਂ ਦੀ ਪਟਾਲਾ ਸ਼ਹਿਰ ਦੇ ਅੰਦਰੂਨੀ ਭੀੜ ਵਾਲੇ ਇਲਾਕੇ ਸਿਨੇਮਾ ਰੋਡ ਤੇ ਉਸ ਵੇਲੇ ਤਰਥੱਲੀ ਮਚ ਗਈ ਜਦ ਇੱਕ ਤੰਗ ਗਲੀ ਚ ਇੱਕ ਗੱਡੀ ਚਾਲਕ ਨੇ ਗੱਡੀ ਵਾਰ ਦਿੱਤੀ ਅਤੇ ਗੱਡੀ ਨੂੰ ਵਾਪਸ ਲੈ ਕੇ ਜਾਣ ਦੀ ਜਗ੍ਹਾ ਗੱਡੀ ਚਲਾਉਣ ਵਾਲੇ ਵੱਲੋਂ ਬਿਨਾਂ ਕਿਸੇ ਰਹਾਗਿਰ ਜਾ ਉੱਥੇ ਖੜੇ ਲੋਕਾਂ ਦੀ ਪ੍ਰਵਾਹ ਕੀਤੇ ਬਿਨਾਂ ਬੜੀ ਗਲਤ ਤੰਗ ਨਾਲ ਗੱਡੀ ਤੇਜ਼ ਰਫ਼ਤਾਰ ਤੇ ਚਲਾ ਕੇ ਕੱਢ ਕੇ ਲੈ ਗਿਆ। ਉੱਥੇ ਹੀ ਗੱਡੀ ਚਾਲਕ ਵੱਲੋਂ ਇਸ ਦੌਰਾਨ ਦੋ ਲੋਕਾਂ ਨੂੰ ਜ਼ਖਮੀ ਵੀ ਕਰ ਦਿੱਤਾ। ਜਾਦਕੀ ਦੀ ਇੱਕ ਦੁਕਾਨਦਾਰ ਦਾ ਵੱਡਾ ਨੁਕਸਾਨ ਵੀ ਹੋ ਗਿਆ। ਉੱਥੇ ਸਥਾਨਿਕ ਲੋਕਾਂ ਤੇ ਚਸ਼ਮੀਦੀਦਾਂ ਨੇ ਦੱਸਿਆ ਕਿ ਜੋ ਗੱਡੀ ਚਲਾ ਰਿਆ ਸੀ ਉਹ ਖੁਦ ਰੋਲਾ ਪਾ ਕੇ ਕਹਿ ਰਿਹਾ ਸੀ ਕਿ ਰਸਤਾ ਖਾਲੀ ਕਰ ਦੋ ਮੇਰੇ ਪਿੱਛੇ ਪੁਲਸ ਲੱਗੀ ਹੈ। ਉਧਰ ਇਹ ਵੀ ਦੇਖਣ ਨੂੰ ਮਿਲਿਆ ਕਿ ਉਸ ਗੱਡੀ ਦੇ ਪਿੱਛੇ ਵੀ ਕਈ ਲੋਕ ਸਨ ਜੋ ਸਿਵਲ ਅਵਾਰਡ ਦੇ ਵਿੱਚ ਪੁਲਸ ਵਾਲੇ ਦੱਸੇ ਜਾ ਰਹੇ ਹਨ। ਉੱਥੇ ਹੀ ਇਹ ਪੂਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਮੈਂ ਪਾਜੀ ਅੰਦਰ ਬੈਠਾ ਸੀ ਤੇ ਨਾਲ ਮੇਰੇ ਇਹਨਾਂ ਕਸਟਮਰ ਬੈਠੇ ਤੇ ਬਾਹਰੋਂ ਨਾ ਬੜੀ ਜ਼ੋਰ ਦੀ ਆਵਾਜ਼ ਆਈ ਹੈ ਕੋਈ ਚੀਜ਼ ਨੂੰ ਵੱਜਦੀ ਗੱਡੀ ਵੱਜੀ ਤੇ ਆਪਾਂ ਕਿਹਾ ਹਾਂ ਵੀ ਉਹ ਕਹਿੰਦਾ ਮੋਟਰਸਾਈਕਲ ਪਰੇ ਕਰੋ ਫੜਾ ਫੜਾ ਆਪਾਂ ਮੋਟਰਸਾਈਕਲ ਪਰੇ ਕਰਨ ਲੱਗੇ ਕਿ ਸ਼ਾਇਦ ਕਿਸੇ ਨੂੰ ਜਲਦੀ ਹੋਏਗੀ ਉਹ ਬਾਅਦ ਚ ਕਹਿੰਦਾ ਮੇਰੇ ਮਗਰ ਪੁਲਿਸ ਲੱਗੀ ਆ ਮੈਨੂੰ ਪੁਲਿਸ ਨੇ ਮਾਰ ਦੇਣਾ ਆ ਤੇ ਆਪਾਂ ਜਦੋਂ ਪੁਲਿਸ ਦਾ ਨਾਮ ਆਇਆ ਤੇ ਆਪਾਂ ਥੋੜੇ ਜੇ ਬੰਦਾ ਜਹਿਮ ਜਾਂਦਾ ਨਾ ਕਿ ਕੀ ਕਰਕੇ ਆ ਜਿਹੜਾ ਪੁਲਿਸ ਮਗਰ ਲੱਗੀ ਆ ਇੰਨੇ ਚਿਰ ਨੂੰ ਭਾਜੀ ਪੁਲਸ ਆ ਗਈ ਆ ਆਪਾਂ ਇਹਨੂੰ ਕਿਹਾ ਰੁਕ ਇਹਨੇ ਐਕਸਲੇਟਰ ਦਿੱਤਾ ਸਿੱਧੀ ਗੱਡੀ ਸਾਡੇ ਉੱਤੇ ਚੜਾਣ ਲੱਗਾ ਆਪਾਂ ਛਾਲਾ ਮਾਰ ਕੇ ਵੜ ਗਏ ਅੰਦਰ ਤੁਹਾਨੂੰ ਸੀਸੀਟੀਵੀ ਕੈਮਰੇ ਦੀ ਫੋਟੋ ਦੇਖ ਲਓ ਲੋਕੀ ਸਾਰੇ ਨੇ ਛਾਲਾ ਮਾਰੀਆਂ ਮੋਟਰਸਾਈਕਲ ਇਹਨੇ ਭੰਨ ਤੇ ਆ ਉਸ ਤੋਂ ਬਾਅਦ ਇੱਕ ਬੰਦਾ ਹੈ ਉਹਦੀ ਲੱਤ ਨੂੰ ਛੱਟ ਲੱਗੀ ਇੱਕ ਤਾਂ ਚੂਲਾ ਤੋੜ ਗਿਆ ਆ ਤੇ ਬਾਹਰ ਇਹ ਆਟੋ ਵਾਲਾ ਜਿਹੜਾ ਆ ਉਹਨੂੰ ਥੱਲੇ ਦੇ ਗਿਆ ਆ ਤੇ ਉਸ ਤੋਂ ਬਾਅਦ ਫਿਰ ਮਗਰ ਪੁਲਿਸ ਵੀ ਇਹਦੇ દોੜੀ ਦੀ ਕੋਸ਼ਿਸ਼ ਕੀਤੀ ਲੇਕਿਨ ਬੇਖੌਫ ਹੋ ਕੇ ਇਨੀ ਖਤਰਨਾਕ ਡਰਾਈਵਿੰਗ ਕੀਤੀ ਇਹਨੇ ਵੀ ਹਿੱਲ ਗਏ ਇੱਕ ਵਾਰੀ ਵੇਖ ਕੇ ਆਪਾਂ ਦੁਕਾਨ ਦਾ ਬਹੁਤ ਨੁਕਸਾਨ ਇੱਕ ਹੋ ਗਿਆ ਅੰਦਰ ਲੈਪਟਾਪ ਤੇ ਕੰਪਿਊਟਰ ਪਿਆ ਸੀ ਉਹ ਵੀ ਥੱਲੇ ਡਿੱਗਿਆ ਉਹਦੀ ਸਕਰੀਨ ਜਿਹੜੀ ਟੁੱਟ ਗਈ ਆ ਉਹ ਵੀ ਮੈਂ ਤੁਹਾਨੂੰ ਵਿਖਾ ਸਕਦਾ ਆ ਤੇ ਬਾਕੀ ਇੱਥੇ ਇੱਕ ਮੇਰਾ ਮੁਲਾਜ਼ਮ ਸੀ ਉਹ ਬੈਠਾ ਹੈ ਹੀ ਉਹ ਹੀ ਬਾਲ ਬਾਲ ਬਚਿਆ ਆ ਮੈਂ ਥੋੜਾ ਸਾਈਡ ਤੇ ਖਲੋਤਾ ਸੀ ਬਾਕੀ ਉਹਨੂੰ ਸੱਟ ਲੱਗੀ ਜਿਹੜਾ ਕਸਟਮਰ ਸੀ ਕਾਫੀ ਛੱਟ ਲੱਗੀ ਉਹਦੇ ਪਿੱਛੋਂ ਆ ਸ਼ੀਸ਼ਾ ਵੀ ਵੱਜ ਗਿਆ ਲੱਕ ਦੇ ਵਿੱਚ ਤੇ ਉਹਦੇ ਚੂਲੇ ਤੇ ਵੀ ਛੱਟ ਲੱਗ ਗਈ ਆ ਇੱਕ ਇਹ ਜਿਹੜਾ ਇੱਥਰ ਪਾਸੇ ਗੱਡੀ ਕਦੀ ਨਿਕਲ ਹੀ ਨਹੀਂ ਆਪਾਂ ਤੇ ਆਪ ਹੈਰਾਨ ਹੋ ਗਏ ਵੀ ਇਹ ਗੱਡੀ ਲੈ ਕਿਸ ਤਰ੍ਹਾਂ ਆਇਆ ਕਿਉਂਕਿ ਇਹ ਗੱਡੀ ਵਾਸਤੇ ਰਸਤਾ ਹੀ ਨਹੀਂ ਹੈਗਾ ਗੱਡੀ ਤੇ ਵੈਸੇ ਵੀ ਇੱਥੋਂ ਨਿਕਲ ਨਹੀਂ ਸਕਦੀ ਕੋਈ ਵੀ ਪਰ ਇਹ ਪਤਾ ਨਹੀਂ ਕਿਸ ਤਰ੍ਹਾਂ ਗੱਡੀ ਘੱਟ ਲਿਆ ਆ ਉਹ ਬਸ ਉਹ ਪੁਲਿਸ ਦਾ ਡਰ ਹੀ ਇਹਨੂੰ ਕੋਈ ਕਾਂਡ ਕਰਕੇ ਆਇਆ ਸੀ ਤਗੜਾ ਹੁਣ ਪਤਾ ਨਹੀਂ ਕੀ ਕਾਂਡ ਕਰਕੇ ਆ ਲੇਕਿਨ ਇਹ ਕੋਈ ਕੋ ਛੋਟੀ ਮੋਟੀ ਵਾਰਦਾਤ ਨਹੀਂ ਕਰਕੇ ਆ ਵਾਰਦਾਤ ਕੋਈ ਵੱਡੀ ਸੀ ਜਿਹੜਾ ਇਹਨੂੰ ਇੰਨਾ ਡਰ ਹੀ ਕਿ ਇਹਨੂੰ ਇਹ ਨਹੀਂ ਪਤਾ ਲੱਗਾ ਵੀ ਅ ਅੜਿਸ਼ ਕੁਮਾਰਾ ਭਾਈ ਆਟੋ ਤੇ ਲਾਣਾ ਭਾਈ ਮੈਂ ਭਾਈ ਮੈਂ ਤਾਂ ਗੱਡੀ ਲੈ ਆਟੋ ਲੈ ਕੇ ਜਾਣਾ ਜਗ ਤਾਂ ਮੈਂ ਘਾਟੋ ਕਰਦਾ ਮੈਂ ਆਂ ਜਤਲਾਣੇ ਜਾਂਦਾ ਜਗ ਤਾਂ ਮੈਂ ਗੱਡੀ ਨਾਂ ਪਛਾਣ ਕਰਦਾ ਮੈਨੂੰ ਡਾੜ ਦਾਨੇ ਉਹ ਬੰਦੇ ਨੇ ਚਿੱਟੇ ਰੰਗ ਦੀ ਟਾਇਰ ਫਟੇ ਗੱਡੀ ਤੇ ਕੀ ਲੱਗਦਾ ਤੁਹਾਨੂੰ ਕੀ ਕਰਨ ਨੂੰ ਹੁੰਦਾ ਕਾਨ ਮੇ ਲੱਗਦਾ ਭਾਈ ਕਾਨ ਕਰਕੇ ਆ ਕੋਈ ਲੈਦਾ ਬੰਦਾ ਮੇਰਾ ਨਾਮ ਲਪੀਤ ਆ ਜੀ ਇਧਰੋਂ ਇੱਕ ਗੱਡੀ ਆਈ ਹੈ ਚਿੱਟੇ ਕਲਰ ਦੀ ਤੇ ਉਹਨੇ ਕਿਹਾ ਮੋਟਰਸਾਈਕਲ ਸਾਈਡ ਤੇ ਕਰੋ ਤੇ ਮੈਂ ਮੋਟਰਸਾਈਕਲ ਸਾਈਡ ਤੇ ਕੰਨ ਲਗਾ ਤੇ ਉਹਨੇ ਜਿਆਦਾ ਤੇਜ਼ ਲਿਆ ਕੇ ਗੱਡੀ ਤੇ ਮੇਰੀ ਲੱਤ ਤੇ ਚਰਾਤੀ ਸੀ। ਤੋਂ ਉਦੋਂ ਇਹਨਾਂ ਦਾ ਵੀ ਕਾਫੀ ਜਿਆਦਾ ਨੁਕਸਾਨ ਹੋ ਗਿਆ ਸੀ ਤੇ ਫਲੈਕਸ ਬੋਰਡ ਆਪਣੇ ਪਰਮਾਣ ਆਏ ਹੋਏ। ਉਹ ਕਹਿੰਦਾ ਮੇਰੇ ਮਗਰ ਪੁਲਿਸ ਲੱਗੀ ਹੈ ਬਸ ਇਹੀ ਕਹਿ ਰਿਹਾ ਸੀ। ਹਾਂਜੀ ਹੈਗੀ ਸੀ। ਜਿੱਥੋਂ ਦੀ ਮਸਾ ਲੰਘਦੀ ਹੈ ਸਕੂਟਰੀ ਜਾਂ ਤੇ ਮੋਟਰਸਾਈਕਲ ਉੱਥੇ ਬਾਰ ਦਿੱਤੀ ਗੱਡੀ। ਲੋਕਾਂ ਨੂੰ ਪੈ ਗਈ ਹੱਥਾਂ ਪੈਰਾਂ ਦੀ। ਪਟਾਲਾ ਸ਼ਹਿਰ ਦੇ ਅੰਦਰੂਨੀ ਭੀੜ ਵਾਲੇ ਇਲਾਕੇ ਸਿਨੇਮਾ ਰੋਡ ਤੇ ਉਸ ਵੇਲੇ ਤਰਥੱਲੀ ਮਚ ਗਈ ਜਦ ਇੱਕ ਤੰਗ ਗਲੀ ਚ ਇੱਕ ਗੱਡੀ ਚਾਲਕ ਨੇ ਗੱਡੀ ਵਾਰ ਦਿੱਤੀ ਅਤੇ ਗੱਡੀ ਨੂੰ ਵਾਪਸ ਲੈ ਕੇ ਜਾਣ ਦੀ ਜਗ੍ਹਾ ਗੱਡੀ ਚਲਾਉਣ ਵਾਲੇ ਵੱਲੋਂ ਬਿਨਾਂ ਕਿਸੇ ਰਾਹਗੀਰਾਂ ਉੱਥੇ ਖੜੇ ਲੋਕਾਂ ਦੀ ਪ੍ਰਵਾਹ ਕੀਤੇ ਬਿਨਾਂ ਬੜੀ ਹੀ ਗਲਤ ਤੰਗ ਨਾਲ ਗੱਡੀ ਤੇਜ਼ ਰਫ਼ਤਾਰ ਤੇ ਚਲਾ ਕੇ ਕੱਟ ਕੇ ਲੈ ਗਿਆ ਉੱਥੇ ਹੀ ਗੱਡੀ ਚਾਲਕ ਵੱਲੋਂ ਇਸ ਦੌਰਾਨ ਦੋ ਲੋਕਾਂ ਨੂੰ ਜ਼ਖਮੀ ਵੀ ਕਰ ਦਿੱਤਾ ਜਦ ਕਿ ਇੱਕ ਦੁਕਾਨਦਾਰ ਦਾ ਵੱਡਾ ਨੁਕਸਾਨ